Sentence review board S R B ਜਿਹੜੀ ਦਿੱਲੀ ਸਰਕਾਰ ਦੀ ਹੈ, ਜਿਨ੍ਹਾਂ ਨੇ ਭੁੱਲਰ ਸਾਹਿਬ ਨੂੰ ਰਿਹਾ ਕਰਨਾ ਸੀਗਾ, ਉਹਨਾਂ ਨੇ ਫਿਰ ਉਹ ਕੇਸ ਨੂੰ ਰਿਜੈਕਟ ਕਰ ਦਿੱਤਾ। ਔਰ ਕਮਾਲ ਦੀ ਗੱਲ ਹੈ ਕਿ ਹਰ ਵਾਰੀ ਰੀਜ਼ਨ ਦਿੱਤਾ ਜਾਂਦਾ ਸੀ, ਇਸ ਵਾਰੀ ਰੀਜ਼ਨ ਵੀ ਨਹੀਂ ਦਿੱਤਾ। ਕੇਜਰੀਵਾਲ ਸਰਕਾਰ ਔਰ ਰੇਖਾ ਗੁਪਤਾ ਸਰਕਾਰ, ਇਹ ਦੋਵਾਂ ਦਾ ਇੱਕੋ ਜਿਹਾ ਮਾਈਂਡਸੈਟ ਹੈ। ਮੈਂ ਸਰਸਾ ਸਾਹਿਬ ਦੀ ਬਾਈਟ ਸੁਣੀ ਸੀਗੀ ਜਦੋਂ ਕੇਜਰੀਵਾਲ ਨੇ ਰਿਜੈਕਟ ਕੀਤਾ ਸੀਗਾ, ਬੜੇ ਦਿਮਗਜੇ ਮਾਰਦੇ ਸੀ ਕਿ ਕੇਜਰੀਵਾਲ ਤੋਂ ਵੱਡਾ ਬੇਈਮਾਨ ਕੋਈ ਨਹੀਂ ਹੈਗਾ। ਅੱਜ ਤੁਸੀਂ ਮੰਤਰੀ ਮੰਡਲ 'ਚ ਬੈਠੇ ਹੋ ਭਾਈਓ, ਬਾਹਰ ਹੀ ਆ ਜਾਓ, ਅਸਤੀਫਾ ਹੀ ਦੇ ਦਿਓ। ਸੈਂਟਰਲ ਗਵਰਨਮੈਂਟ, ਮੋਦੀ ਸਰਕਾਰ ਨੇ ਕਿਹਾ ਸੀਗਾ ਕਿ ਗੁਰੂ ਨਾਨਕ ਸਾਹਿਬ ਦੇ ਪੰਜ ਸੌ ਪੰਜਾਹ ਸਾਲਾਂ ਤੇ ਦੋ ਹਜ਼ਾਰ ਉੱਨੀ ਚ ਅੱਠ ਬੰਦੇ ਜਿਨ੍ਹਾਂ ਨੂੰ ਛੱਡਣਾ, ਉਹਨਾਂ 'ਚ ਭੁੱਲਰ ਸਾਹਿਬ ਦਾ ਵੀ ਨਾਂ ਸੀਗਾ, ਅਖੀਰ ਮੁੱਕਰ ਗਏ। ਅਸੀਂ ਦਿੱਲੀ ਸਰਕਾਰ ਨੂੰ ਅ, ਅਕਾਲੀ ਦਲ ਵੱਲੋਂ ਅਸੀਂ ਰਿਟਨ ਰਿਪਰੈਜ਼ੈਂਟੇਸ਼ਨ ਵੀ ਦੇ ਰਹੇ ਹਾਂ। ਅਗਰ ਨਹੀਂ ਇਹ ਮੰਨਣਗੇ ਤੇ ਜੇ ਸੜਕਾਂ ਤੇ ਉਤਰਨਾ ਪਿਆ ਤੇ ਅਸੀਂ ਉਹ ਵੀ ਕਰਾਂਗੇ। Sentence review board S R B ਜਿਹੜੀ ਦਿੱਲੀ ਸਰਕਾਰ ਦੀ ਹੈ, ਜਿਨ੍ਹਾਂ ਨੇ ਭੁੱਲਰ ਸਾਹਿਬ ਨੂੰ ਰਿਹਾ ਕਰਨਾ ਸੀਗਾ, ਉਹਨਾਂ ਨੇ ਫਿਰ ਉਹ ਕੇਸ ਨੂੰ ਰਿਜੈਕਟ ਕਰ ਦਿੱਤਾ। ਔਰ ਕਮਾਲ ਦੀ ਗੱਲ ਹੈ ਕਿ ਹਰ ਵਾਰੀ ਰੀਜ਼ਨ ਦਿੱਤਾ ਜਾਂਦਾ ਸੀ, ਇਸ ਵਾਰੀ ਰੀਜ਼ਨ ਵੀ ਨਹੀਂ ਦਿੱਤਾ। ਮੈਂ ਇਹ ਸਮਝਦਾ ਕਿ ਕੇਜਰੀਵਾਲ ਸਰਕਾਰ ਔਰ ਰੇਖਾ ਗੁਪਤਾ ਸਰਕਾਰ, ਇਹ ਦੋਵਾਂ ਦਾ ਇੱਕੋ ਜਿਹਾ ਮਾਈਂਡਸੈਟ ਹੈ। ਮੈਨੂੰ ਤਾਂ ਹੈਰਾਨਗੀ ਹੁੰਦੀ ਹੈ, ਉਹ ਮੈਂ ਸਰਸਾ ਸਾਹਿਬ ਦੀ ਬਾਈਟ ਸੁਣੀ ਸੀਗੀ ਜਦੋਂ ਕੇਜਰੀਵਾਲ ਨੇ ਰਿਜੈਕਟ ਕੀਤਾ ਸੀਗਾ, ਬੜੇ ਦਿਮਗਜੇ ਮਾਰਦੇ ਸੀ ਕਿ ਕੇਜਰੀਵਾਲ ਤੋਂ ਵੱਡਾ ਬੇਈਮਾਨ ਕੋਈ ਨਹੀਂ ਹੈਗਾ। ਅੱਜ ਤੁਸੀਂ ਮੰਤਰੀ ਮੰਡਲ 'ਚ ਬੈਠੇ ਹੋ ਭਾਈਓ, ਬਾਹਰ ਹੀ ਆ ਜਾਓ, ਅਸਤੀਫਾ ਹੀ ਦੇ ਦਿਓ। ਮੈਂ ਪੁੱਛਣਾ ਚਾਹੁੰਦਾ ਵਾਂ ਕਿ ਫਿਜ਼ੀਕਲੀ ਉਹ ਅਨਫਿਟ ਹੈ, ਮੈਂਟਲੀ ਉਹ ਅਨਫਿਟ ਹੈ, ਔਰ ਉਸ ਨੂੰ ਦੋ ਹਜ਼ਾਰ ਉੱਨੀ ਦੀ ਜਿਹੜੀ ਲਿਸਟ ਸੀਗੀ ਅੱਠ ਬੰਦਿਆਂ ਦੀ, ਜਿਹੜਾ ਗਵਰਨਮੈਂਟ, ਸੈਂਟਰਲ ਗਵਰਨਮੈਂਟ, ਮੋਦੀ ਸਰਕਾਰ ਨੇ ਕਿਹਾ ਸੀਗਾ ਕਿ ਗੁਰੂ ਨਾਨਕ ਸਾਹਿਬ ਦੇ ਪੰਜ ਸੌ ਪੰਜਾਹ ਸਾਲਾਂ ਤੇ ਦੋ ਹਜ਼ਾਰ ਉੱਨੀ ਚ ਅੱਠ ਬੰਦੇ ਜਿਨ੍ਹਾਂ ਨੂੰ ਛੱਡਣਾ, ਉਹਨਾਂ 'ਚ ਭੁੱਲਰ ਸਾਹਿਬ ਦਾ ਵੀ ਨਾਂ ਸੀਗਾ, ਅਖੀਰ ਮੁੱਕਰ ਗਏ। ਮੈਨੂੰ ਇਹ ਨਹੀਂ ਸਮਝ ਆਉਂਦੀ, ਤੁਸੀਂ ਬਿਲਕਿਸ ਬਾਨੋ ਦੇ ਕਾਤਲਾਂ ਨੂੰ ਛੱਡ ਸਕਦੇ ਹੋ, ਤੁਸੀਂ ਡੇਰੇ ਰਾਮ ਰਹੀਮ ਨੂੰ ਵੀਹ ਵਾਰੀ ਪਰੋਲ ਦੇ ਸਕਦੇ ਹੋ, ਤੁਸੀਂ ਸਮਝੌਤਾ ਐਕਸਪ੍ਰੈਸ ਦੇ ਉਹ ਕਰਨਲ ਪੁਰੋਹਿਤ ਨੂੰ ਰੀਇੰਸਟੇਟ ਵੀ ਕਰ ਸਕਦੇ ਹੋ, ਛੱਡ ਵੀ ਸਕਦੇ ਹੋ, ਲੇਕਿਨ ਤੁਸੀਂ ਹੈ ਕਿੱਥੇ ਹੋ? ਤੁਸੀਂ ਇਸ ਨੂੰ ਕਿਉਂ ਨਹੀਂ ਕਰਦੇ ਪਏ ਜਿਹੜਾ ਆਪਣੀ ਸਜ਼ਾ ਭੁਗਤ ਚੁੱਕਾ ਇੰਨੇ ਸਾਲਾਂ ਤੋਂ? ਅਸੀਂ ਜਦੋਂ ਗੁਰਦੁਆਰਾ ਕਮੇਟੀ ਸੀ, ਐਨ ਐਚ ਆਰ ਸੀ ਚ ਜਾ ਕੇ ਇਹਦੀ ਲੜਾਈ ਲੜੀ ਸੀ, ਸੁਪਰੀਮ ਕੋਰਟ ਤੱਕ ਲੜੇ ਸੀ ਫਾਂਸੀ ਤੋਂ ਕਮਿਊਟ ਕਰਾਉਣ ਨੂੰ। ਐਨ ਐਚ ਆਰ ਸੀ ਚੋਂ ਇਹਦਾ ਇਲਾਜ ਨਹੀਂ ਹੋ ਰਿਹਾ ਸੀ ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਤੋਂ, ਉਹ ਇਲਾਜ ਅਸੀਂ ਲੜਿਆ ਸੀ ਦਿੱਲੀ ਕਮੇਟੀ 'ਚ ਹੁੰਦੇ। ਅੱਜ ਦਿੱਲੀ ਕਮੇਟੀ ਕੀ ਕਰ ਰਹੀ ਹੈ? ਅੱਜ ਦਿੱਲੀ ਕਮੇਟੀ ਜਾ ਕੇ ਮੁਜ਼ਾਹਰਿਆਂ 'ਚ ਪਾਰਟ ਲੈ ਰਹੀ ਹੈ ਬਿੱਟੂ ਦੇ ਹੱਕ 'ਚ। ਰਵਨੀਤ ਬਿੱਟੂ ਕੌਣ ਹੈ? ਰਵਨੀਤ ਬਿੱਟੂ ਉਹ ਹੈ ਜਿਹੜਾ ਪੋਤਾ ਹੈਗਾ, ਉਸ ਜਿਸ ਨੂੰ ਸਿੱਖ ਬੁੱਚਰ ਕਹਿੰਦੇ ਨੇ, ਬੇਅੰਤ ਸਿੰਘ ਦਾ, ਜਿਹੜਾ ਮੁੱਖ ਮੰਤਰੀ ਸੀਗਾ, ਅੱਜ ਤੁਸੀਂ ਉਹਨੂੰ ਉਹਦੇ ਹੱਕ ਦੇ ਵਿੱਚ ਜਾ ਕੇ ਮੁਜ਼ਾਹਰੇ ਕਰਦੇ ਪਏ ਹੋ, ਪਰ ਜਿਹੜਾ ਕੌਮ ਦਾ ਮਸਲਾ ਹੈ, ਤੁਸੀਂ ਉਹਦੇ ਵਾਸਤੇ ਨਹੀਂ ਖੜੇ ਹੋ ਰਹੇ। ਮੈਂ ਸਮਝਦਾ ਕਿ ਤੁਹਾਡੀਆਂ ਜਿਹੜੀਆਂ ਜ਼ਮੀਰ ਨੇ, ਉਹ ਸਰਕਾਰਾਂ ਕੋਲ ਗਿਰਵੀ ਪਏ ਨੇ, ਇਸ ਕਰਕੇ ਤੁਸੀਂ ਨਹੀਂ ਕਰਦੇ ਪਏ। ਮੇਰੀ ਇਹ ਮੰਗ ਹੈ ਕਿ ਇਸ ਨੂੰ ਇਮੀਡੀਏਟ ਛੱਡਿਆ ਜਾਵੇ ਔਰ ਜੋ ਸਰਕਾਰ ਨੇ ਅੱਠ ਨਾਮ ਲਏ ਸੀਗੇ, ਉਸ ਤੇ ਸਰਕਾਰ ਆਪਣਾ ਐਕਸ਼ਨ ਲਵੇ।
सर, अ, कहा जा रहा है कि अगर वो, वो उनको छोड़ा जाता है तो कहीं ना कहीं अ, माहौल ख़राब जो है वो हो सकता है, उसको किस तरीके से देखते हैं?
ਜਿਹੜੇ ਤੁਸੀਂ ਡੇਰਾ ਰਾਮ ਰਹੀਮ ਨੇ ਕਿੰਨੇ ਕਤਲ ਕੀਤੇ ਨੇ, ਕਿੰਨੇ ਉਹਦੇ ਤੇ ਉਸ ਦਿਨ ਕਿੰਨੇ ਬੰਦੇ ਮਰ ਗਏ, ਉਹਦੇ ਨਾਲ ਨਹੀਂ ਮਾਹੌਲ ਖਤਮ ਹੋ ਰਿਹਾ ਜਿਸ ਨੂੰ ਪੈਰੋਲਾਂ ਬਾਰ-ਬਾਰ ਦੇ ਰਹੇ ਹੋ। ਇਹਨਾਂ ਨਾਲ ਹੋ ਜਾਏਗਾ। ਜਿਹੜਾ ਮੈਂਟਲੀ ਅਪਸੈਟ ਹੈ, ਜਿਹੜਾ ਫਿਜ਼ੀਕਲੀ ਠੀਕ ਨਹੀਂ ਹੈਗਾ, ਰਾਈਟ ਬਣਦਾ ਉਹਦਾ, ਲੇਕਿਨ ਬਹਾਨੇ ਮਾਰਦੇ ਹੋ ਤੁਸੀਂ, ਇਹ ਗਲਤ ਹੈ।
दिल्ली सरकार की इस पर किस तरीके से आप देख रहे हैं, दिल्ली सरकार ने जो फैसला लिया?
ਅਸੀਂ ਦਿੱਲੀ ਸਰਕਾਰ ਨੂੰ ਅ, ਅਕਾਲੀ ਦਲ ਵੱਲੋਂ ਅਸੀਂ ਰਿਟਨ ਰਿਪਰੈਜ਼ੈਂਟੇਸ਼ਨ ਵੀ ਦੇ ਰਹੇ ਹਾਂ। ਅਗਰ ਨਹੀਂ ਇਹ ਮੰਨਣਗੇ ਤੇ ਜੇ ਸੜਕਾਂ ਤੇ ਉਤਰਨਾ ਪਿਆ ਤੇ ਅਸੀਂ ਉਹ ਵੀ ਕਰਾਂਗੇ।
गुरु नानक देव जी का प्रकाश पर्व था, उस पर छोड़ने की बात कही गई थी, क्या है?
ਦੇਖੋ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਦੋ ਹਜ਼ਾਰ ਉੱਨੀ ਦੇ ਵਿੱਚ, ਇਹ ਦੋ ਹਜ਼ਾਰ ਉੱਨੀ ਦਾ ਅ, ਇਹ ਇਹ- ਇਹ ਮੈਂ ਤੁਹਾਨੂੰ ਸਰਕਾਰੀ ਲੈਟਰ ਦਿਖਾ ਰਿਹਾ, ਨੋਟੀਫਿਕੇਸ਼ਨ ਦਿਖਾ ਰਿਹਾ, ਔਰ ਸਬਜੈਕਟ ਕੀ ਹੈ? Commemoration of five fiftieth birth anniversary of Guru Nanak Dev Ji, special remission and release of prisoners. ਇਹ ਅੱਠ ਬੰਦਿਆਂ ਦਾ ਨਾਂ ਸੈਂਟਰ ਸਰਕਾਰ ਨੇ ਰੱਖਿਆ ਸੀ ਔਰ ਇਹ ਦੂਜੇ ਨੰਬਰ ਤੇ ਭੁੱਲਰ ਸਾਹਿਬ ਦਾ ਨਾਂ ਹੈਗਾ। ਭੁੱਲਰ ਸਾਹਿਬ ਦਾ ਨਾਂ ਹੈ ਅ, ਦਵਿੰਦਰਪਾਲ ਸਿੰਘ ਭੁੱਲਰ, ਸਨ of Balwant Singh, ਉਦੋਂ ਉਹਨਾਂ ਦੀ ਉਮਰ ਤਰਵੰਜਾ ਸਾਲ ਸੀ, ਵਿਲੇਜ ਦਿਆਲਪੁਰ, ਅ, ਅ, ਬਠਿੰਡਾ, ਪੰਜਾਬ। ਇਹ ਸਰਕਾਰ ਨੇ ਆਪ ਅੱਜ, ਮੈਂ ਉਹੀ ਤਾਂ ਕਹਿੰਦਾ ਕਿ ਤੁਸੀਂ ਬਿਲਕਿਸ ਬਾਨੋ ਛੱਡ ਤੇ, ਅ, ਉਹਦੇ ਕਾਤਲ ਛੱਡ ਤੇ, ਤੁਸੀਂ ਅੱਜ ਉਹ ਵੀ ਛੱਡ ਦਿੱਤੇ ਜਿਹੜੇ ਅ, ਅ, ਪ੍ਰਗਿਆ ਠਾਕੁਰ ਵਗੈਰਾ। ਤੁਸੀਂ ਅੱਜ ਰਾਮ ਰਹੀਮ ਨੂੰ ਵੀ ਰਿਲੀਜ਼ ਦੇਈ ਜਾਂਦੇ ਹੋ, ਤੁਸੀਂ ਰਾਜੀਵ ਗਾਂਧੀ ਦੇ ਕਾਤਲ ਛੱਡ ਤੇ। ਇਹ ਅੱਠ ਬੰਦਿਆਂ ਦਾ ਕੀ ਕਸੂਰ ਹੈ? ਔਰ ਖਾਸ ਤੌਰ ਤੇ ਭੁੱਲਰ ਸਾਹਿਬ ਦਾ ਪੰਜਵੀਂ ਦਫਾ ਰਿਜੈਕਟ ਕਰ ਦੇਗੀ ਦਿੱਲੀ ਸਰਕਾਰ, ਔਰ ਗਾਲਾਂ ਕੱਢਦੇ ਸੀ ਕੇਜਰੀਵਾਲ ਨੂੰ, ਅੱਜ ਤੁਸੀਂ ਵੀ ਉਹੀ ਕਰਦੇ ਪਏ ਹੋ।
सर, अ, केंद्र सरकार छोड़ने के लिए कहा दो हज़ार उन्नीस में, लेकिन दिल्ली सरकार बार बार इस अ, मांग को रिजेक्ट कर रही है।
ਮੈਂ ਸਮਝਦਾ ਵਾਂ ਕਿ ਇਹ ਡਰਾਮਾ ਕੀਤਾ ਜਾ ਰਿਹਾ ਹੈ। ਇਹ ਜਿਸ ਨੂੰ ਕਹਿੰਦੇ ਨਾ ਕਿ ਇੱਛਾ ਸ਼ਕਤੀ ਨਹੀਂ ਹੈ ਕੰਮ ਕਰਨੇ ਕੀ, ਬਾਕੀਆਂ ਦੇ ਉੱਤੇ ਇੱਛਾ ਸ਼ਕਤੀ ਹੈ ਵੇ, ਜਦੋਂ ਸਿੱਖ ਕੈਦੀਆਂ ਤੇ ਗੱਲ ਆਉਂਦੀ ਹੈ, ਉਦੋਂ ਇੱਛਾ ਸ਼ਕਤੀ ਖਤਮ।